ਮੇਰਾ ਨਾਮ ਮੇਜਰ ਸਿੰਘ ਆ।
ਪਿੰਡ?
ਪਿੰਡ ਇਹੋ ਨੌਸ਼ਹਿਰਾ ਪੰਨੂਆਂ ਚੌਧਰੀ ਵਾਲਾ।
ਬਾਬੂ, ਕੀ ਗੱਲਬਾਤ ਹੋਈ ਜਿਹੜੀ ਤੁਹਾਡੇ ਲਾਗੇ ਤੇ ਘਰ 'ਚ ਅੱਗ ਲੱਗੀ ਆ ਜੀ?
ਇਹ ਅੱਗ ਲੱਗੀ ਉਹ ਵੀ ਪਟਾਕੇ ਬਣਾਉਂਦੇ ਹੀ ਤੇ ਉਹ ਪਟਾਕਿਆਂ ਨੂੰ ਲੱਗੀ। ਮੈਂ ਤਾਂ ਆਪ ਮਸਾਂ ਬਚਿਆ, ਮੇਰੇ ਉੱਤੇ ਆਣ ਕੇ ਅਜੇ ਮੈਂ ਆਣ ਕੇ ਬੈਠਾ ਤੇ ਕੁੜੀਆਂ ਉੱਤੇ ਆਣ ਕੇ ਡਿੱਗੇ ਆ ਚਾਰ ਪੰਜ। ਤੇ ਪਟਾਕੇ ਬਣਾਉਂਦੇ ਆ ਤਾਂ ਲਾਇਸੈਂਸ ਕੋਈ ਨਹੀਂ ਤੇ ਨਾ ਕੋਈ ਨ- ਇਹਨਾਂ ਕੋਲ ਹੈਗਾ ਵਾ, ਤੇ ਇਹ ਕਿਤੇ ਕਦੇ ਦੇ ਬਣਾਉਂਦੇ, ਅੱਜ ਕਿਤੇ ਨਵੇਂ ਆ।
ਕਿੰਨਾ ਕੁ ਚਿਰ ਹੋ ਗਿਆ ਬਾਪੂ ਇਹਨਾਂ ਨੂੰ ਪਟਾਕੇ ਤੇ ਬਣਾਉਂਦੇ?
ਇਹਨਾਂ ਨੂੰ ਤਾਂ ਸਾਲੋਂ ਵੀ ਉੱਤੇ ਹੋ ਗਿਆ ਵਾ।
ਤੇ ਹੁਣ ਕਿੰਨਾ ਕੁ ਨੁਕਸਾਨ ਹੋਇਆ ਬਾਪੂ ਜੀ ਇਹ?
ਨੁਕਸਾਨ ਹੁਣ ਵੇਖ ਲਓ, ਮੈਂ ਤਾਂ ਡੰਗਰ ਹੀ ਮਸਾਂ ਕੱਢੇ ਆ ਤੇ ਆਹ ਪਰਾਲੀ ਪਰੂਲੀ ਮੇਰੀ ਸੜੀ ਤੇ ਕੋਠਾ ਮਸਾਂ ਬਚਿਆ, ਮੁਲਕ ਪੈ ਗਿਆ। ਤੇ ਨ- ਮੇਰਾ ਨਾਮ ਮੇਜਰ ਸਿੰਘ ਆ।
ਪਿੰਡ?
ਪਿੰਡ ਇਹੋ ਨੌਸ਼ਹਿਰਾ ਪੰਨੂਆਂ ਚੌਧਰੀ ਵਾਲਾ।
ਬਾਪੂ, ਕੀ ਗੱਲਬਾਤ ਹੋਈ ਜਿਹੜੀ ਤੁਹਾਡੇ ਲਾਗੇ ਤੇ ਘਰ 'ਚ ਅੱਗ ਲੱਗੀ ਆ ਜੀ?
ਇਹ ਅੱਗ ਲੱਗੀ ਉਹ ਵੀ ਪਟਾਕੇ ਬਣਾਉਂਦੇ ਹੀ ਤੇ ਉਹ ਪਟਾਕਿਆਂ ਨੂੰ ਲੱਗੀ। ਮੈਂ ਤਾਂ ਆਪ ਮਸਾਂ ਬਚਿਆ, ਮੇਰੇ ਉੱਤੇ ਆਣ ਕੇ ਅਜੇ ਮੈਂ ਆਣ ਕੇ ਬੈਠਾ ਤੇ ਕੁੜੀਆਂ ਉੱਤੇ ਆਣ ਕੇ ਡਿੱਗੇ ਆ ਚਾਰ ਪੰਜ। ਤੇ ਪਟਾਕੇ ਬਣਾਉਂਦੇ ਆ ਤਾਂ ਲਾਇਸੈਂਸ ਕੋਈ ਨਹੀਂ ਤੇ ਨਾ ਕੋਈ ਨ- ਇਹਨਾਂ ਕੋਲ ਹੈਗਾ ਵਾ, ਤੇ ਇਹ ਕਿਤੇ ਕਦੇ ਦੇ ਬਣਾਉਂਦੇ, ਅੱਜ ਕਿਤੇ ਨਵੇਂ ਆ।
ਕਿੰਨਾ ਕੁ ਚਿਰ ਹੋ ਗਿਆ ਬਾਪੂ ਇਹਨਾਂ ਨੂੰ ਪਟਾਕੇ ਤੇ ਬਣਾਉਂਦੇ?
ਇਹਨਾਂ ਨੂੰ ਤਾਂ ਸਾਲੋਂ ਵੀ ਉੱਤੇ ਹੋ ਗਿਆ ਵਾ।
ਤੇ ਹੁਣ ਕਿੰਨਾ ਕੁ ਨੁਕਸਾਨ ਹੋਇਆ ਬਾਪੂ ਜੀ ਇਹ?
ਨੁਕਸਾਨ ਹੁਣ ਵੇਖ ਲਓ, ਮੈਂ ਤਾਂ ਡੰਗਰ ਹੀ ਮਸਾਂ ਕੱਢੇ ਆ ਤੇ ਆਹ ਪਰਾਲੀ ਪਰੂਲੀ ਮੇਰੀ ਸੜੀ ਤੇ ਕੋਠਾ ਮਸਾਂ ਬਚਿਆ, ਮੁਲਕ ਪੈ ਗਿਆ। ਤੇ ਨ- ਮੇਰਾ ਨਾਮ ਮੇਜਰ ਸਿੰਘ ਆ।
ਪਿੰਡ?
ਪਿੰਡ ਇਹੋ ਨੌਸ਼ਹਿਰਾ ਪੰਨੂਆਂ ਚੌਧਰੀ ਵਾਲਾ।
ਬਾਪੂ, ਕੀ ਗੱਲਬਾਤ ਹੋਈ ਜਿਹੜੀ ਤੁਹਾਡੇ ਲਾਗੇ ਤੇ ਘਰ 'ਚ ਅੱਗ ਲੱਗੀ ਆ ਜੀ?
ਇਹ ਅੱਗ ਲੱਗੀ ਉਹ ਵੀ ਪਟਾਕੇ ਬਣਾਉਂਦੇ ਹੀ ਤੇ ਉਹ ਪਟਾਕਿਆਂ ਨੂੰ ਲੱਗੀ। ਮੈਂ ਤਾਂ ਆਪ ਮਸਾਂ ਬਚਿਆ, ਮੇਰੇ ਉੱਤੇ ਆਣ ਕੇ ਅਜੇ ਮੈਂ ਆਣ ਕੇ ਬੈਠਾ ਤੇ ਕੁੜੀਆਂ ਉੱਤੇ ਆਣ ਕੇ ਡਿੱਗੇ ਆ ਚਾਰ ਪੰਜ। ਤੇ ਪਟਾਕੇ ਬਣਾਉਂਦੇ ਆ ਤਾਂ ਲਾਇਸੈਂਸ ਕੋਈ ਨਹੀਂ ਤੇ ਨਾ ਕੋਈ ਨ- ਇਹਨਾਂ ਕੋਲ ਹੈਗਾ ਵਾ, ਤੇ ਇਹ ਕਿਤੇ ਕਦੇ ਦੇ ਬਣਾਉਂਦੇ, ਅੱਜ ਕਿਤੇ ਨਵੇਂ ਆ।
ਕਿੰਨਾ ਕੁ ਚਿਰ ਹੋ ਗਿਆ ਬਾਪੂ ਇਹਨਾਂ ਨੂੰ ਪਟਾਕੇ ਤੇ ਬਣਾਉਂਦੇ?
ਇਹਨਾਂ ਨੂੰ ਤਾਂ ਸਾਲੋਂ ਵੀ ਉੱਤੇ ਹੋ ਗਿਆ ਵਾ।
ਤੇ ਹੁਣ ਕਿੰਨਾ ਕੁ ਨੁਕਸਾਨ ਹੋਇਆ ਬਾਪੂ ਜੀ ਇਹ?
ਨੁਕਸਾਨ ਹੁਣ ਵੇਖ ਲਓ, ਮੈਂ ਤਾਂ ਡੰਗਰ ਹੀ ਮਸਾਂ ਕੱਢੇ ਆ ਤੇ ਆਹ ਪਰਾਲੀ ਪਰੂਲੀ ਮੇਰੀ ਸੜੀ ਤੇ ਕੋਠਾ ਮਸਾਂ ਬਚਿਆ, ਮੁਲਕ ਪੈ ਗਿਆ। ਤੇ ਨ-